21 ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵੰਦ ਦੇ ਕੈਰੀਅਰ ਦੇ ਵਿੱਚ ਰਕੇਸ਼ ਕੁਮਾਰ ਜੀ ਜਿਹੜੇ ਕਿ ਸੁਨਾਰੇ ਦਾ ਉਹਨਾਂ ਦਾ ਕੰਮ ਸੀਗਾ ਢਲਾਈ ਦਾ ਸੋਨੇ ਨੂੰ ਢਲਾਈ ਦੇ ਕੰਮ ਸੀਗਾ ਉੱਥੇ ਉਹਨਾਂ ਦੇ ਕੋਲ ਚਾਰ ਵਿਅਕਤੀ ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉੱਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ ਉਹ ਉੱਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲੋਜੀ ਨੇ ਸਾਡੇ ਏਡੀਸੀਪੀ ਜਸਰੂਪ ਕੋਲ ਏਸੀਪੀ ਜਿਹੜੇ ਸਾਡੇ ਅਨਵਉਜੈਨ ਜੀ ਨਾਲ ਉਹਨਾਂ ਦੇ ਐਸਐਚਓ ਬਲਜਿੰਦਰ ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ ਉਹਨਾਂ ਨੂੰ ਵਕ ਵਕ ਟੀਮਾਂ ਜਿਹੜੀਆਂ ਵਕ ਵਕ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜਾ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ ਉਸੇ ਹਿਸਾਬ ਨਾਲ ਪੁਲਿਸ ਅਕੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ। ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਜਿਹੜੇ 3 ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ 3 ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ 6 ਵਿਅਕਤੀ ਨੇ ਜਿਨ੍ਹਾਂ ਵਿੱਚੋਂ ਦੋ ਵਿਅਕਤੀ ਜਿਹੜੇ ਇੱਕ ਭਪਿੰਦਰ ਸਿੰਘ ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੋ ਇਹ ਤਿੰਨ ਜਣੇ ਜਿਹੜੇ ਫੜ ਲਏ ਗਿਆਨ ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ ਉਹਦੇ ਤੋਂ ਵੀ 2 ਲੱਖ ਦੀ ਬਰਾਮਦਗੀ ਹੋਈ ਹੈ ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ ਇਹਨਾਂ ਤੋਂ ਟੋਟਲ ਕਿੰਨਾ ਜਾਣਿਆ ਤੋਂ 4 ਲੱਖ ਦੀ ਬਰਾਮਦਗੀ ਅਤੇ 152 ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਟਲਾਈ ਵਾਸਤੇ ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਉਹ 290 ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਚੋਰੀ ਉਹਨਾਂ ਨੇ ਕੀਤਾ ਸੀਗਾ ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਦਰ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਬਹੁਤ ਤੇਜ਼ੀ ਨਾਲ ਮੁਸਤਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ ਮੁਲਜ਼ਮ ਫੜੇ ਗਏ ਨੇ ਇਸ ਕੇਸ ਨੂੰ ਹੱਲ ਕੀਤਾ ਹੈ ਜਿਹੜੇ ਬਾਕੀ ਤਿੰਨ ਰਹਿ ਗਏ ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ।ਔਰ ਦਾ ਕੀ ਰੋਲ ਸੀ ਸਰ ਇਹਦੇ ਵਿੱਚ ਏਰੀ ਲੜਕੀ ਹੈ ਖਾਸ ਤੌਰ ਤੇ ਕਹਿੰਦੇ ਮਾਸਟਰਮਾਈਂਡ ਹੋਈ ਸੀ। ਨਹੀਂ ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਵਾਲਾ ਜਿਹੜਾ ਇੱਕ ਲੜਕਾ ਉਹਦੇ ਵਿੱਚ ਹੈਗਾ ਰਾਜਦੀਪ ਸਿੰਘ ਦਾ ਜਿਹੜਾ ਹੁਣ ਤੱਕ ਤਫਤੀਸ਼ ਸਾਹਮਣੇ ਆ ਰਿਹਾ ਹੈਗਾ ਲੇਕਿਨ ਇਹ ਤਫਤੀਸ਼ ਦੇ ਵਿੱਚ ਅੱਗੇ-ਅੱਗੇ ਜਿਸ ਤਿੱਕ ਨੇ ਬਾਕੀ ਬੰਦੇ ਫੜੇ ਜਾਣਗੇ ਉਸ ਹਿਸਾਬ ਨਾਲ ਸਾਹਮਣੇ ਆਏਗਾ। ਲੇਕਿਨ ਲੜਕੀ ਕੋਲੋਂ ਵੀ ਜਿਹੜਾ ਇਹਨਾਂ ਨੇ ਉਤੋਂ ਸੋਨਾ ਵੇਚਿਆ ਜਿਹੜਾ ਕੀਤਾ ਉਹਦਾ 2 ਲੱਖ ਰੁਪਏ ਉਹਦੇ ਲੜਕੀ ਕੋਲ ਵੀ ਬਰਾਮਦ ਹੋਇਆ ਕੋਈ ਹੋਰ ਨਹੀਂ ਲੜਕੀ ਉਸੇ ਨਾਲ ਇਹ ਇਹਨਾਂ ਦੇ ਨਾਲ ਹੀ ਹੈ ਇਹ ਸਾਰੇ ਜਣੇ ਇਕੱਠੇ ਇਹੋ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਕੰਮ ਕਰਦੇ ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਕਿੱਥੇ ਲੀ ਸੀ ਇਹ ਸਾਰੇ ਤਫਤੀਸ਼ ਦੇ ਵਿੱਚ ਦੇਖ ਰਹੇ ਹੁਣ ਤੱਕ ਜਿਹੜੀ ਚੀਜ਼ ਸਾਹਮਣੇ ਆਈ ਹੈ ਹੁਣ ਤੱਕ ਫਿਲਹਾਲ ਜਿਹੜੀ ਇਹਨੂੰ ਇਮੀਡੀਏਟਲੀ ਅਸੀਂ ਟਰੇਸ ਕਰਕੇ ਇਹ ਬੰਦੇ ਜਿਹੜੇ ਇਹਨਾਂ ਤੋਂ ਜਿਹੜੀ ਬਰਾਮਦਗੀ ਕੀਤੀ ਗਈ ਹੈ ਅੱਗੇ ਫਰਦਰ ਇਹਨਾਂ ਦਾ ਹੋ ਵੀ ਚੱਲ ਜਾਣਾ ਇਹ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਇਨਫੋਰਮੇਸ਼ਨ ਕਿਵੇਂ ਆਈ ਗਿਆ ਦੂ ਜਿਹੜਾ ਹੈਗਾ ਉਹ ਜਿਹੜਾ ਬੰਦੇ ਦੇ ਦੇਖੋ ਇਹ ਚੀਜ਼ ਜਿਵੇਂ ਅਸੀਂ ਜਾਣਦੇ ਹਾਂ ਅਲੱਗ-ਅਲੱਗ ਕੰਪਨੀ ਸਰ ਦੇ ਵਿੱਚ ਥਾਵਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਜਿਹੜਾ ਚੱਲਦੇ ਕਰਦੇ ਨੇ ਇਹੋ ਜਿਹੇ ਵਿਅਕਤੀਆਂ ਨੂੰ ਜਿਹੜੀ ਵੀ ਸਾਡੀ ਤਫਤੀਸ਼ 'ਚ ਅਸੀਂ ਦੇਖ ਰਹੇ ਹਾਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਇਨਪੁਟ ਦਿੱਤੀ ਜਾਂ ਇਹ ਖੁਦ ਪਹਿਲਾਂ ਉੱਥੇ ਆਏ ਉਹ ਸਾਰੀਆਂ ਚੀਜ਼ਾਂ ਹੀ ਤਫਤੀਸ਼ 'ਚ ਦੇਖਿਆ ਜਾ ਰਹੀਆਂ ਪਲੱਸ ਕਰਦੇ ਰਹੀਏ ਨਾ ਕੋਈ ਨਹੀਂ ਇਹਨਾਂ ਦੇ ਵਿੱਚੋਂ ਅਜੇ ਤੱਕ ਜਿਹੜਾ ਤਫਤੀਸ਼ ਚੀਜ਼ ਨਹੀਂ ਸਾਹਮਣੇ ਆਈ ਲੇਕਿਨ ਜਿਹੜਾ ਜਿਹੜਾ ਆਏਗਾ ਉਸ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿਉਂਕਿ ਅਜੇ 3 ਵਿਅਕਤੀ ਹੋਰ ਰਹਿ ਗਏ ਨੇ ਉਹ ਵੀ ਜਦੋਂ ਅਸੀਂ ਅਰੈਸਟ ਕਰਾਂਗੇ ਤੇ ਤਫ਼ਤੀਸ਼ ਦੇ ਵਿੱਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਣਗੀਆਂ ਪਲੱਸ ਜਿਹੜੀਆਂ ਬਾਥੀ ਬਰਾਮਦਗੀ ਉਹ ਵੀ ਅਸੀਂ ਜਲਦੀ ਨਹੀਂ ਅਜੇ ਨਹੀਂ ਸਰ ਇਹ ਨਹੀਂ ਏਜ ਕਿੰਨੀ ਇਹਦੇ ਇਹ ਸਾਰੇ ਨੌਜਵਾਨ ਨੇ ਹੁਣ ਹੁਣ ਤੱਕ ਜੇ ਤਿੰਨੋਂ ਫੜੇ 20 22 ਸਾਲ 25 ਸਾਲ ਤੱਕ ਦੇ ਨੇ ਕੋਈ ਉਹਦੇ ਕਰਕੇ ਕੀ ਦੀ ਲੁੱਟ ਨਸ਼ੇ ਵਾਲੀ ਚੀਜ਼ ਅਜੇ ਤੱਕ ਸਾਹਮਣੇ ਕੋਈ ਨਹੀਂ ਸਰ ਇਹ ਲੜਕੀ ਦਾ ਕੀ ਰੋਲ ਸੀ ਮੇਕੋ ਕਿ ਮੈਂਨ ਤੇ ਦੱਸਿਆ ਉਹਦੇ ਕੋਲ ਪੈਸੇ ਜਮ੍ਹਾਂ ਕਰਾਉਂਦੇ ਸੀ ਤੇ ਉੱਤੇ ਸ਼ੱਕ ਨਾ ਹੋਵੇ ਇਸ ਤਰ੍ਹਾਂ ਦੇਖੋ ਤੁਹਾਨੂੰ ਦੱਸਿਆ ਵੀ ਇਹਦੇ ਕੋਲ 2 ਲੱਖ ਰੁਪਏ ਦੀ ਬਰਾਮਦਗੀ ਹੋਣ ਦਾ ਕੋਈ ਹੈ ਲੜਕੀ ਕੋਲ ਤਫ਼ਤੀਸ਼ 'ਚ ਸਾਹਮਣੇ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਕਿਉਂਕਿ ਤਿੰਨ ਵਿਅਕਤੀ ਮੈਂ ਦੱਸਿਆ ਹੈ ਤਿੰਨ ਫੜੇ ਗਏ ਨੇ ਤਿੰਨ ਹੋਰ ਬਾਕੀ ਰਹਿ ਗਏ ਉਹਨਾਂ ਨੂੰ ਟੋਰੀ ਜਿਹੜੀ ਹੋਈ ਸੀ 플ੋਟ ਕਿੰਨੀ ਹੈ ਇਹਦੀ ਰਿਕਵਰੀ ਕਿੰਨੀ ਹੈ 290 ਗ੍ਰਾਮ ਦੇ ਕਰੀਬ ਦਾ ਸੀਗਾ ਲੇਕਿਨ ਉਹਦੇ ਵਿੱਚ ਮਿਕਸ ਜਿਹੜਾ ਹੁੰਦਾ ਜਿਹਨੂੰ ਸ਼ੁੱਧਾ ਸੋਨਾ ਕਹਿੰਦੇ ਆ ਇੱਕ ਮਿਕਸ ਹੈਗਾ ਤੇ ਇਹਦੇ ਵਿੱਚੋਂ ਜਿਹੜਾ ਉਹ ਮਿਕਸ ਹੋਣਾ ਸੀਗਾ ਜਿਹਦੇ ਵਿੱਚੋਂ ਹੁਣ ਤੱਕ 152 ਗ੍ਰਾਮ ਤੇ 4 ਲੱਖ ਰੁਪਈਆ ਜਿਹੜਾ ਇਹ ਦੋ ਬ੍ਰਾਂਮ ਕੀ ਉਹਨਾਂ ਤੋਂ ਹੋਈ ਹੈ ਸਾਡੇ ਜਿਹੜਾ 골ਡ ਗੈਂਗ ਲੁੱਟਣ ਵਾਲਾ ਗਰੂਰ ਹੈ ਇਹਨਾਂ ਨੇ 골ਡ ਨੈਟਵਰਕ ਆਪਣਾ ਪਹਿਲਾਂ ਤੋਂ ਬਣਾ ਕੇ ਰੱਖਿਆ ਹੈ ਕਿ ਇਹਨਾਂ ਨੇ ਕੇਵਲ 골ਡ ਵਾਲੇ ਨੂੰ ਹੀ ਨਿਸ਼ਾਨਾ ਬਣਾਣਾ ਸੀ ਤੇ ਦੂਜੀ ਗੱਲ ਹੈ ਪੁਲਿਸ ਸੀਸੀਟੀਵੀ ਇਹਨਾਂ ਨਾਲ ਪਹੁੰਚੀ ਹੈ ਇਹਨਾਂ ਨੇ ਫੋਨ ਕਾਲ ਕਿੰਨਾ ਪੁਲਿਸ ਦੇ ਅਕਦਾ ਕੀਤਾ ਦੇਖੋ ਇਹ ਸਾਡੇ ਤਫਤੀਸ਼ ਦਾ ਪਾਰਟ ਹੈ ਇਹ ਤੇ ਇਹ ਤੇ ਮੈਂ ਵੀ ਹੈ ਸਾਡਾ ਆਪਣਾ ਇੱਕ ਜਿਹੜਾ ਨੈਟਵਰਕ ਸਰਕਲ ਰਹਿੰਦਾ ਹੈ ਪੁਲਿਸ ਦੀ ਇਹ ਮਿਹਨਤ ਹੈ ਇਹ ਪੁਲਿਸ ਦੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਕੀਤੀ ਜਾਣ ਵਾਲੀ ਮਿਹਨਤ ਆ ਸਾਡੇ ਜਿਹੜੇ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਆਫੀਸਰਸ ਤੱਕ ਜਿਹੜੇ ਸਾਰੇ ਆਫੀਸਰਸ ਨੇ ਉਹਦੇ ਵਿੱਚ ਸਾਡੇ ਕਨਸਟੇਬਲ ਸਾਡੇ ਹੈੱਡ ਕਨਸਟੇਬਲ ਏਐਸਆਈ ਆਈਓ ਜਿਹੜੇ ਲੱਗੇ ਨੇ ਸਾਡੇ ਉਹਨਾਂ ਦੇ ਡੀਐਸਪੀ ਸੁਪਰਵਾਈਜ਼ਰ ਆਫਸਰੀ ਏਡੀਸੀਪੀ ਸਾਰਿਆਂ ਦੀ ਮਿਹਨਤ ਹੁੰਦੀ ਹੈ ਇੱਕ ਦੂਜੇ ਦੇ ਨਾਲ ਟੀਮਵਰਕ ਦੇ ਵਿੱਚ ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਰੈਸਟ ਕੀਤਾ ਗਿਆ ਇੱਕ ਥੋੜੀ ਜਿਹੀ ਮਿਹਨਤ ਜੇ ਇਹਦੀ ਵਾਰਦਾਤ ਹੋਈ ਨਾ ਸਕੇ ਦੇਖੀ ਇਹਦੇ ਤੇ ਥੋੜਾ ਜਿਹਾ ਨਹੀਂ ਹੋ ਸਕਦਾ ਜੀ ਉਹਦੇ ਵਾਸਤੇ ਤੁਸੀਂ ਰੋਜ਼ ਰੋਜ਼ ਦੇਖਦੇ ਹੋ ਸਾਡੇ ਨਾਲ ਬਾਹਰ ਇਲਾਕੇ 'ਚ ਜਦੋਂ ਮਿਲਦੇ ਹੋ ਤੁਸੀਂ ਪੁਲਿਸ ਆਫੀਸਰਸ ਨੂੰ ਵੀ ਵੀ ਜਿਹੜਾ ਇਹਨੇ ਨਾਕੇ ਇੰਨੀਆਂ ਪੈਟਰੋਲਿੰਗ ਚੈਕਿੰਗ ਜਿਹੜੀਆਂ ਚੱਲਦੀਆਂ ਰਹਿੰਦੀਆਂ ਅਮਨ ਸਰ ਪੁਲਿਸ ਦੁਆਰਾ ਤੇ ਜਿਹੜਾ ਵੀ ਕੋਈ ਵੈਸੇ ਤੇ ਕੋਈ ਇਹੋ ਜਿਹਾ ਵਾਰਦਾਤ ਹੋਣ ਨਹੀਂ ਦਿੱਤੀ ਜਾਂਦੀ ਪਰ ਜਿਹੜੀ ਜਿਹੜੀ ਹੋ ਰਹੀ ਹੈ 100% ਦੇ ਵਿੱਚ ਹੁਣ ਤੱਕ ਸਾਰੀਆਂ ਟਰੇਸ ਕੀਤੀਆਂ ਗਈਆਂ ਸਾਰਿਆਂ ਨੂੰ ਹੀ ਅਸੀਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਿਆ ਹੈ ਨਾਬਸੀ ਸਰ ਨੂੰ ਕਿ ਤੁਸੀਂ ਜਿੱਦ ਤਰ੍ਹਾਂ ਸਰ ਰਾਈਡ ਗਏ ਕੋਈ ਕਾफी ਚਰਚਾ ਵੀ ਰਿਹਾ ਗਿਆ ਹੈ ਬਿਲਕੁਲ ਜੀ ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੜੀ ਇੱਕ ਮਿਹਨਤ ਕੀਤੀ ਹੈ ਬਹੁਤ ਮਿਹਨਤ ਕਰਨੀ ਪਈ ਸਾਡੀ ਟੀਮ ਨੂੰ ਐਸ ਐਚਓ ਜੀ ਐਸਪੀ ਸਵਾਨ ਪੂਰੇ ਦਿਨ ਰਾਤ ਇੱਥੇ ਮੇਰੇ ਤੇ ਲੱਗੇ ਇੱਥੇ ਕੰਮ 'ਚ ਲੱਗੇ ਰਹੇ ਨੇ ਆਲਦੋ ਇੱਥੇ 26 ਜਨਵਰੀ ਦਾ ਵੀ ਇਸ ਟਾਈਮ ਸਾਰਾ ਉਹ ਵੀ ਇੱਕ ਡਿਊਟੀਆਂ ਚੱਲ ਰਹੀਆਂ ਸੀ ਲੇਕਿਨ ਮੈਂ ਇਹਨਾਂ ਨੂੰ ਵਧਾਈ ਦੇ ਯੋਗ ਤਰ ਨੇ ਕਿ ਇਹਨਾਂ ਸਾਰਿਆਂ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਉਹਨਾਂ ਦੀ ਸੁਪਰਵਾਈਜ਼ਨ ਹੈ ਇਹਨਾਂ ਨੇ ਇਹ ਚੀਜ਼ ਨੂੰ ਸਿਰ ਅੰਜਾਮ ਦਿੱਤਾ ਹੈ ਬਦੋਸ਼ੀ ਫੜੇ ਗਏ ਤੇ ਉਹਨਾਂ ਤੋਂ ਰਿਕਵਰੀ ਭਾਰੀ ਰਿਕਵਰੀ ਵੀ ਕਰ ਲਈਏ ਘਰੇ ਸਰ ਘਰੇ ਸਿੱਤੇ ਤੋਂ ਸਾਡੇ ਫੜੇ ਗਏ ਬਾਕੀ ਸਿੱਤੇ ਤੁਹਾਨੂੰ ਸਾਰਾ ਸ਼ੇਰ ਸਰ ਅੰਮ੍ਰਿਤਸਰ ਸਭ ਤੋਂ ਵੱਡੀ ਮੰਡੇ ਆ ਸੋਨੇ ਦੀ ਜਿੱਥੋਂ ਸੋਨਾ ਕਰੋੜਾ ਰੁਪਏ ਦਾ ਸੋਨੇ ਦਾ ਲੈਣ-ਦੇਣ ਚੱਲਦਾ ਇੱਥੇ ਕੋਈ ਵੀ ਪੁਲਿਸ ਸੁਰੱਖਿਆ ਏਡੀ ਜਿਆਦੀ ਨਹੀਂ ਹੈਗੀ ਇਹ ਨਹੀਂ ਹੋਣੀ ਚਾਹੀਦੀ ਉੱਥੇ ਨਹੀਂ ਨਹੀਂ ਹੈਗੀ ਬਿਲਕੁਲ ਹੈਗੇ ਨੇ ਸਾਡੇ ਪੀਸੀਆਰ ਵੀ ਲੱਗੀਆਂ ਨੇ ਸਾਡੀ ਦੂਜੀ ਪੈਟ੍ਰੋਲਿੰਗ ਪਾਰਟੀ ਜਿਹੜੀ ਫੁੱਟ ਪੈਟ੍ਰੋਲਿੰਗ ਉਹ ਵੀ ਉਹਨੂੰ ਕਵਰ ਕਰਦੀ ਨੇ ਸਾਡੇ ਐਸਐਚਓਜ਼ ਵੀ ਉਸ ਏਰੀਆ ਚ ਚੱਕਰ ਮਾਰਦੇ ਨੇ ਪ੍ਰੋਪਰ ਇਸ ਦੇ ਵਿੱਚ ਹੋਰ ਹੋਰ ਸਾਨੂੰ ਲੋਡ ਨਹੀਂ ਹੈਗੀ ਕਿ ਇਸ ਮੰਡੀ ਨੂੰ ਕਵਰ ਕਰਨ ਵਾਸਤੇ ਕੋਈ ਹੋਰ ਕਮਾਂਡੋ ਲੱਗੇ ਹੋਣ ਦੇਖੋ ਦੇਖੋ ਮੈਂ ਇੱਕ ਚੀਜ਼ ਦਾ ਪੂਰੇ ਅੰਮ੍ਰਿਤਸਰ ਦੀ ਪੋਪੂਲੇਸ਼ਨ ਦੇ ਮੁਤਾਬਕ ਜੀ ਜੀ ਜੇ ਅਸੀਂ ਪੁਲਿਸ ਫੋਰਸ ਦਾ ਦੇਖੀ ਹਰ ਜਗ੍ਹਾ ਹਰ ਗਲੀ ਮੁਹੱਲੇ ਦੇ ਵਿੱਚ ਜਿਹੜੀ ਸਾਡੀ ਪੁਲਿਸ ਦੀ ਫੇਰ ਵੀ ਪ੍ਰੈਜ਼ੈਂਸ ਰਹਿੰਦੀ ਹੈ ਜਾंदे ਨੇ ਹੁਣ ਰੂਟੀਨ ਤੇ ਜਦੋਂ ਕਿਤੇ ਪੈਟਰੋਲਿੰਗ ਕਰ ਰਿਹਾ ਕਿਤੇ ਨਾਕਾ ਨਾਕਾ ਲਗਾਇਆ ਜਾ ਰਿਹਾ ਪੁਲਿਸ ਪਾਰਟੀ ਦੁਆਰਾ ਆਫਿਸ ਚ ਚੈਕਿੰਗ ਕਰਦੇ ਨੇ ਉਹ ਇਸੇ ਚੀਜ਼ ਨੂੰ ਵੀ ਜਿਹੜੀਆਂ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਪ੍ਰिवेंट ਇਸੇ ਕਰਕੇ ਹੁੰਦੀਆਂ ਨੇ ਇਸੇ ਕਰਕੇ ਬਚੇ ਜਾਂਦੀਆਂ ਨੇ ਕਿਉਂਕਿ ਪੁਲਿਸ ਪੂਰੀ ਮੋਸਟੇਟ ਹੁੰਦੀ ਹੈ ਥੈਂਕ ਯੂ ਸਰ